ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੰਮ੍ਰਿਤ ਵੇਲੇ 4 ਵਜੇ, ਤੜਕੇ 4 ਵਜੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਬੜੀ ਬਖਸ਼ਿਸ਼ ਕੀਤੀ ਹੈ। ਜਿਸ ਗੱਲ ਦਾ ਸਾਨੂੰ ਸਾਰਿਆਂ ਨੂੰ ਇੱਕ ਬੜਾ ਵੱਡਾ ਫਿਕਰ ਸੀਗਾ, ਭੈਣ ਕੰਚਨਪ੍ਰੀਤ ਕੌਰ ਨੂੰ ਮਾਣਯੋਗ ਅਦਾਲਤ ਵੱਲੋਂ ਬਰੀ ਕਰ ਦਿੱਤਾ ਗਿਆ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ ਔਰ ਨਾਲ ਦੀ ਨਾਲ ਦਿਲ ਦੀਆਂ ਗਹਿਰਾਈਆਂ ਚੋਂ ਮਾਣਯੋਗ ਅਦਾਲਤ ਦਾ ਸ਼ੁਕਰੀਆ ਅਦਾ ਕਰਦੇ ਹਾਂ ਜੀ, ਜਿਨ੍ਹਾਂ ਨੇ 10 ਵਜੇ ਤੋਂ ਦੇਖੋ ਜਿਹੜਾ ਹੈ ਕੋਰਟ ਦੀ ਪ੍ਰੋਸੀਡਿੰਗ ਸਟਾਰਟ ਹੋਈ ਹੈ, ਰਾਤ ਦੇ 10 ਵਜੇ ਤੋਂ ਲੈ ਕੇ ਤਕਰੀਬਨ 3 ਘੰਟਿਆਂ ਦਾ ਜਿਹੜਾ ਹੈ ਇਹ ਸਾਰਾ ਪ੍ਰੋਸੀਜਰ ਚੱਲਦਾ ਰਿਹਾ ਔਰ ਸਵੇਰੇ 4 ਵਜੇ ਕੰਚਨਪ੍ਰੀਤ ਕੌਰ ਜੀ ਨੂੰ ਜਿਹੜਾ ਹੈ ਉਹ ਬਰੀ ਕਰ ਦਿੱਤਾ ਗਿਆ। ਔਰ ਇੱਕ ਬੜਾ ਹੀ ਮਹੱਤਵਪੂਰਨ ਜਿਹੜਾ ਹੈ ਉਹ ਜ਼ਿਕਰ ਕਰਨਾ ਬਣਦਾ ਹੈ ਗੱਲ ਦਾ ਕਿ ਮਾਣਯੋਗ ਅਦਾਲਤ ਵੱਲੋਂ ਬਰੀ ਦਾ ਜਿਹੜਾ ਵਰਡਿਕਟ ਹੈ, ਉਸ ਦੇ ਨਾਲ ਨਾਲ ਇੱਕ ਬੜੀ ਮਹੱਤਵਪੂਰਨ ਗੱਲ ਮਾਣਯੋਗ ਅਦਾਲਤ ਨੇ ਕੀਤੀ ਹੈ ਔਰ ਉਹ ਇਹ ਗੱਲ ਹੈ ਕਿ ਜਿਹੜੀ ਕੰਚਨਪ੍ਰੀਤ ਕੌਰ ਜੀ ਦੀ ਗ੍ਰਿਫਤਾਰੀ ਹੋਈ ਹੈ, ਇਹ ਬਿਲਕੁਲ ਹੀ ਇਲੀਗਲ ਹੈ, ਅਨਲੌਫੁਲ ਹੈ ਔਰ ਅਨਐਥੀਕਲ ਹੈ। ਔਰ ਮੈਂ ਸਮਝਦਾ ਕਿ ਮਾਣਯੋਗ ਅਦਾਲਤ ਵੱਲੋਂ ਅਜਿਹਾ ਵਰਡਿਕਟ ਦੇਣਾ ਇਸ ਗ੍ਰਿਫਤਾਰੀ ਬਾਬਤ ਮੌਜੂਦਾ ਸਰਕਾਰ ਨੇ ਜਿਸ ਤਰ੍ਹਾਂ ਅੱਤ ਚੁੱਕੀ ਸੀ, ਉਸ ਨੂੰ ਇੱਕ ਬੜੀ ਵੱਡੀ ਫਿਟਕਾਰ ਹੈ। ਸੋ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਆਹ ਦੇਖ ਸਕਦੇ ਆ ਤੁਹਾਡੇ ਸਾਰਿਆਂ ਦੇ ਬੜੇ, ਭਾਵੇਂ ਤੁਸੀਂ ਸਾਡੀ ਪਾਰਟੀ ਨਾਲ ਵੀ ਜੁੜੇ ਜੇ, ਭਾਵੇਂ ਨਹੀਂ ਜੁੜੇ ਜੇ, ਤੁਹਾਡੇ ਸਾਰਿਆਂ ਦੇ ਸੈਂਟੀਮੈਂਟਸ ਜੁੜੇ ਸੀਗੇ। ਦੇਖੋ, 2 ਸਾਲ ਦਾ ਬੱਚਾ ਵਾ ਭੈਣ ਕੰਚਨਪ੍ਰੀਤ ਕੌਰ ਦਾ, ਤੇ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਨੇ। ਬੜੀ ਘਿਨਾਉਣੀ ਹਰਕਤ ਸਰਕਾਰ ਨੇ ਕੀਤੀ ਹੈ, ਪਰ ਜਸਟਿਸ ਹੈਜ਼ ਬੀਨ ਸਰਵਡ। ਔਰ ਦਿਲ ਦੀਆਂ ਗਹਿਰਾਈਆਂ ਚੋਂ ਜਿੱਥੇ ਨਾਲ ਦੀ ਨਾਲ ਮੈਂ ਕਰਨਾ ਚਾਹੁੰਦਾ ਵਾਂ ਸਤਿਕਾਰਯੋਗ ਸਾਡੇ ਸਾਰੀ ਹੀ ਲੀਗਲ ਟੀਮ ਦਾ, ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਜੀ ਦਾ, ਐਡਵੋਕੇਟ ਸੋਬਤੀ ਸਾਹਿਬ ਦਾ, ਦਮਨਵੀਰ ਸਿੰਘ ਸੋਬਤੀ ਜੀ ਦਾ, ਐਡਵੋਕੇਟ JS Dhillon ਸਾਹਿਬ ਦਾ ਔਰ ਐਡਵੋਕੇਟ ਪ੍ਰਵੀਨ ਭਾਜੀ ਹੋਣਾਂ ਦਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਕੋਟਾਨ ਕੋਟ ਸ਼ੁਕਰੀਆ। ਔਰ ਨਾਲ ਦੀ ਨਾਲ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਸਾਰੇ ਹੀ ਮੀਡੀਆ ਦਾ, ਪ੍ਰੈਸ ਦਾ ਜੀ। ਤੁਸੀਂ ਸਾਰੇ ਜਿਹੜੇ ਆ ਵਿਜ਼ੂਅਲ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ, ਕੱਲ੍ਹ ਦੇ ਸਵੇਰ ਦੇ 8 ਵਜੇ ਤੋਂ ਲੈ ਕੇ ਹੁਣ ਆ 5 ਵਜੇ ਚੱਲੇ ਆ, ਤੁਸੀਂ ਸਾਡੀ ਆਵਾਜ਼ ਬੁਲੰਦ ਕੀਤੀ ਹੈ ਜੀ। ਔਰ ਅੱਜ ਤੇ ਇੱਕ ਹੋਰ ਹੀ ਗੱਲ ਆ ਗਈ ਕਿ ਕੰਚਨਪ੍ਰੀਤ ਕੌਰ ਜੀ ਨੂੰ ਜਦੋਂ ਪੇਸ਼ ਕੀਤਾ ਗਿਆ, ਇੱਕ ਹੋਰ ਹੀ ਔਰਤ ਨੂੰ ਉੱਦਾਂ ਦਾ ਪਹਿਰਾਵਾ ਪਾ ਕੇ ਇੱਕ ਮੀਡੀਆ ਨੂੰ ਝਕਾਨਾ ਜਿਹੜਾ ਵਾ, ਝਕਾਨਾ ਦੇਣ ਦੀ ਕੋਸ਼ਿਸ਼ ਕੀਤੀ ਗਈ, ਬਟ ਇਵੈਂਚੁਅਲੀ ਇੰਨਾ ਫਾਊਲ ਪਲੇ ਕਰਨ ਦੇ ਬਾਵਜੂਦ ਵੀ ਜਿਹੜੀ ਜਿੱਤ ਹੈ ਉਹ ਸੱਚ ਦੀ ਹੋਈ। ਸਾਰਿਆਂ ਨੂੰ ਇੱਕ ਵਾਰੀ ਫੇਰ ਬਹੁਤ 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 ਮੁਬਾਰਕਾਂ ਜੀ।